ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਬ ਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗਸਾਈਆਂ ਮੇਰਾ, ਮਾਥੈ ਛਤਰ ਧਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਵੱਡਾ ਵਡਭਾਗਾ ਸਮਾਂ ਬਖਸ਼ਿਸ਼ ਕੀਤਾ ਹੈ ਤੇ ਉਸ ਸਮੇਂ ਦੇ ਅੰਦਰ ਅਸੀਂ ਉਸ ਪਰਮਾਤਮਾ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹਾਂ। ਸੱਚੇ ਪਾਤਸ਼ਾਹ ਜੀ ਸਾਨੂੰ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ। ਮਹਾਰਾਜ ਸਮਝਾਉਂਦੇ, ਜਿਉ RAM ਰਾਖੈ ਤਿਉ ਰਹੀਏ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਮਹਾਰਾਜ ਸਮਝਾਉਂਦੇ, ਜਿਉ RAM ਰਾਖੈ ਤਿਉ ਰਹੀਏ ਰੇ ਭਾਈ।
ਇਸ ਪੰਕਤੀ ਦੇ ਅੰਦਰ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਜਿਸ ਤਰੀਕੇ ਤੈਨੂੰ ਪਰਮਾਤਮਾ ਰੱਖ ਰਿਹਾ ਹੈ, ਜਿਸ ਵੀ ਹਾਲਾਤ ਦੇ ਵਿੱਚ ਰੱਖ ਰਿਹਾ ਹੈ, ਚਾਹੇ ਉਹ ਖੁਸ਼ੀ ਦੇ ਵਿੱਚ ਰੱਖ ਰਿਹਾ ਹੈ, ਚਾਹੇ ਉਹ ਗਮੀ ਦੇ ਵਿੱਚ ਰੱਖ ਰਿਹਾ ਹੈ, ਤੂੰ ਉਸੇ ਤਰ੍ਹਾਂ ਰਹਿਣਾ ਸਿੱਖ। ਪਰ ਮਨੁੱਖ ਦਾ ਕੀ ਸੁਭਾਅ ਹੈ, ਇਹ ਆਪਣੀ ਅਕਲ ਦਾ ਇਸਤੇਮਾਲ ਕਰਦਾ ਹੈ ਪਰਮਾਤਮਾ ਦੇ ਮਾਰਗ ਤੇ। ਦੁਨੀਆ ਦੇ ਦੇ ਮਾਰਗ ਦੇ ਉੱਪਰ ਚੱਲਦੇ ਹਾਂ, ਸੰਸਾਰ ਦੇ ਵਿੱਚ ਵਿਚਰਦੇ ਹਾਂ, ਅਕਲ ਦਾ ਇਸਤੇਮਾਲ ਕਰਨਾ ਹੈ। ਪਰ ਜਦੋਂ ਅਸੀਂ ਧਰਮ ਦੇ ਮਾਰਗ ਤੇ ਚੱਲਦੇ ਹਾਂ, ਪਰਮੇਸ਼ਰ ਦੇ ਮਾਰਗ ਤੇ ਚੱਲਦੇ ਹਾਂ, ਉਦੋਂ ਅਸੀਂ ਆਪਣੀ ਮੱਤ ਨੂੰ ਤਿਆਗਣਾ ਹੁੰਦਾ ਹੈ। ਕਿਉਂਕਿ ਮਹਾਰਾਜ ਸਮਝਾਉਂਦੇ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਹੁਣ ਮਹਾਰਾਜ ਨੇ ਸਾਨੂੰ ਸਮਝਾਤਾ ਵੀ ਪਰਮਾਤਮਾ ਤੈਨੂੰ ਜਿਸ ਤਰੀਕੇ ਰੱਖ ਰਿਹਾ ਹੈ, ਤੂੰ ਉਹਦੇ ਹੁਕਮ ਦੇ ਵਿੱਚ ਰਹਿ। ਹੁਣ ਸਾਨੂੰ ਤ੍ਰਿਸ਼ਨਾ, ਟੈਨਸ਼ਨ, ਫਿਕਰ, ਤਣਾਅ ਕਾਹਤੇ ਲੱਗੇ ਹੋਆ? ਕਿਉਂਕਿ ਅਸੀਂ ਪਰਮਾਤਮਾ ਦਾ ਜਿਹੜਾ ਮੂਲ ਆ ਉਹ ਸਮਝਿਆ ਨਹੀਂ। ਤਾਈਓ ਇਸ ਸੰਸਾਰ ਦੀ ਜਿਹੜੀ ਅਗਨ ਹੈ ਸਾਨੂੰ ਇਹ ਸਤਾਉਂਦੀ ਹੈ। ਹੁਣ ਜਿਹੜਾ ਸਾਡਾ ਮਨ ਹੈ ਨਾ, ਜੇ ਕਿਤੇ ਇਹ ਮੰਨ ਜਾਏ ਕਿ ਵੀ ਜੋ ਹੋ ਰਿਹਾ ਮਾਲਕ ਦੇ ਭਾਣੇ 'ਚ ਹੋ ਰਿਹਾ ਹੈ, ਵੀ ਮੈਂ ਅੱਜ ਤੋਂ ਸੋਚਣਾ ਬੰਦ, ਕਿਉਂਕਿ ਇਸ ਮਨ ਦੇ ਆਲੇ ਦੁਆਲੇ ਕਾਲ ਨੇ ਆਪਣਾ ਘੇਰਾ ਕੱਸਿਆ, ਪੰਜਾਂ ਦੂਤਾਂ ਨੇ ਆਪਣਾ ਘੇਰਾ ਕੱਸਿਆ ਹੋਇਆ ਹੈ। ਕਦੀ ਇਹਨੂੰ ਰਜੋ ਗੁਣ ਤੇ ਲੈ ਜਾਂਦੇ ਨੇ, ਕਰਮ ਦੇ ਉੱਪਰ ਲਿਜਾ ਕੇ ਘਾਟੇ ਵਾਧੇ ਵਿੱਚ ਫਸਾ ਦਿੰਦੇ ਨੇ। ਕਦੀ ਇਹਨੂੰ ਸੰਸਾਰ ਦੇ ਟੈਨਸ਼ਨ ਫਿਕਰ ਦੇ ਵਿੱਚ, ਤਣਾਅ ਦੇ ਵਿੱਚ ਲਿਜਾ ਕੇ ਇਹਦਾ ਜਿਹੜਾ ਰਤਨ ਧਨ ਹੈ, ਸਵਾਸ ਹੈ, ਉਹ ਲੁੱਟੀ ਜਾਂਦੇ ਪੰਜ ਦੂਤ ਅੰਦਰੋਂ। ਇਸੇ ਕਰਕੇ ਜਿਹੜਾ ਮਨ ਸਾਡਾ ਹੈ, ਆਪਾਂ ਆਉਂਦੇ ਹਾਂ ਗੁਰੂ ਘਰ, ਬਾਣੀ ਵੀ ਪੜ੍ਹਦੇ ਹਾਂ, ਪਰ ਮਨ ਜਿਹੜਾ ਆਪਣੀ ਮੱਤ ਨਹੀਂ ਛੱਡਦਾ ਇਹ। ਜਿਸ ਤਰ੍ਹਾਂ ਹੁਣ ਭਾਈ ਸਾਹਿਬ ਹੁਣੀ ਹੁਕਮਨਾਮਾ ਲਿਆ ਸੀ, ਉਹਦੇ ਵਿੱਚ ਬਹੁਤ ਵਧੀਆ ਸਾਨੂੰ ਮਹਾਰਾਜ ਨੇ ਸਮਝਾਉਣਾ ਕੀਤਾ ਹੈ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨਾ ਚਿਰ ਸੰਸਾਰ ਦੇ ਵਿੱਚ ਬੰਦਾ ਆਪਣੀ ਮੱਤ ਨਹੀਂ ਛੱਡਦਾ, ਆਪਣਾ ਜੋ ਵੀ ਗਿਆਨ ਹੈ ਇਹ ਤਿਆਗਦਾ ਨਹੀਂ, ਓਨਾ ਚਿਰ ਇਹਨੂੰ ਗੁਰੂ ਦੀ ਮੱਤ ਨਹੀਂ ਆ ਸਕਦੀ। ਮਹਾਰਾਜ ਸਮਝਾਉਂਦੇ, ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁਤ ਡੂਬੇ ਸਿਆਣੇ। ਆਪਾਂ ਸਿਮਰਨ ਕਰਦੇ ਆਂ, ਬਾਣੀ ਪੜ੍ਹਦੇ ਆਂ। ਸਿਮਰਨ ਕਰਨ ਦਾ ਇਹੀ ਭਾਵ ਕਿ ਸਾਡੀ ਜਿਹੜੀ ਆਪਣੀ ਮੱਤ ਹੈ ਇਹ ਖਤਮ ਹੋ ਜਾਏ, ਗੁਰੂ ਦੀ ਮੱਤ ਆਵੇ ਸਾਨੂੰ। ਕਿਉਂਕਿ ਜਿਹੜਾ ਮਨ ਹੈ ਇਹ ਇਹਨਾਂ ਪੰਜਾਂ ਦੇ ਵੱਸ ਹੋਣ ਕਰਕੇ ਇਹਨੂੰ ਆਪਣੇ ਆਪ ਦੀ ਪਛਾਣ ਭੁੱਲ ਗਈ ਹੈ, ਕਿਉਂਕਿ ਇਹ ਸਹਿਜ ਵਿੱਚ ਨਹੀਂ ਆਉਂਦਾ। ਜਿਹਨੂੰ ਮਹਾਰਾਜ ਸਮਝਾਉਂਦੇ ਗੁਰਬਾਣੀ ਗੁਰੂ ਵਿੱਚ ਕਿ ਜਿਹੜਾ ਪਰਮਾਤਮਾ ਹੈ ਇਹ ਤੁਹਾਡੇ ਹੱਥਾਂ ਪੈਰਾਂ ਤੋਂ ਵੀ ਨੇੜੇ ਆ। ਇਹ ਹੁਕਮਨਾਮੇ ਦੇ ਵਿੱਚ ਹੁਣ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਸੀ। ਕਹਿ ਰਵਿਦਾਸ ਹੱਥ ਬਹਿ ਨੇੜੇ, ਸਹਿਜੇ ਹੋਈ ਸੋ ਹੋਈ। ਹੁਣ ਜਿੰਨਾ ਚਿਰ ਇਹ ਮਨ ਜਿਹੜਾ ਸਾਡਾ ਹੈ ਇਹ ਮਾਲਕ ਦੇ ਹੁਕਮ ਦੇ ਵਿੱਚ ਨਹੀਂ ਆਉਂਦਾ, ਓਨਾ ਚਿਰ ਇਸ ਸੰਸਾਰ ਦੀ ਜਿਹੜੀ ਅਗਨ ਹੈ ਇਹਨੂੰ ਪਰੇਸ਼ਾਨ ਕਰਦੀ ਹੈ। ਚਾਹੇ ਆਪਾਂ ਸੁੱਤੇ ਹਾਂ, ਚਾਹੇ ਆਪਾਂ ਜਾਗਦੇ ਹਾਂ, ਮਨ ਨੂੰ ਇਹਨਾਂ ਪੰਜਾਂ ਦੂਤਾਂ ਨੇ ਇਸ ਸੰਸਾਰ ਦੇ ਵਿੱਚ ਭਜਾਇਆ ਹੈ। ਭਗਤੀ ਦਾ ਅਸਲ ਮਾਰਗ ਕੀ ਹੈ? ਭਗਤੀ ਕੀ ਹੈ? ਕਿ ਮਨ ਨੂੰ ਟਿਕਾਉਣਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚਿੱਤ। ਭਗਤੀ ਦਾ ਮਾਰਗ ਕੀ ਹੈ? ਕਿ ਅਸੀਂ ਆਪਣੇ ਚਿੱਤ ਨੂੰ ਇਕਾਗਰ ਕਰਨਾ ਹੈ। ਜਿੰਨਾ ਚਿਰ ਇਹ ਮਨ ਰੁਕਦਾ ਨਹੀਂ, ਇਸ ਕਾਲ ਦੇ ਦਾਇਰੇ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ, ਓਨਾ ਚਿਰ ਇਹਨੂੰ ਇਸ ਸੰਸਾਰ ਦਾ ਭਰਮ ਵਿੱਚ ਭਰਮ ਵਿੱਚ ਰਹਿੰਦਾ ਹੈ। ਜਿੰਨਾ ਚਿਰ ਇਹ ਧਿਆਨ ਦੇ ਵਿੱਚ ਨਹੀਂ ਜਾਂਦਾ। ਸਿਮਰਨ ਦੇ ਵਿੱਚ ਵੀ ਭਰਮ ਰਹਿੰਦਾ ਹੈ ਬੰਦੇ ਨੂੰ, ਜੇ ਸਿਮਰਨ ਦੇ ਵਿੱਚ ਜੁਗਤ ਨਹੀਂ ਹੈਗੀ ਤਾਂ। ਜੀਵ ਸਿਮਰਨ ਕਰਦਾ ਹੈ, ਉਵੇਂ ਕਾਲ ਅੰਦਰੋਂ ਆਪਣੀ ਜਿਹੜੀ ਸਿਆਸਤ ਹੈ ਉਹ ਵਧਾ ਦਿੰਦਾ ਹੈ। ਜਿੰਨਾ ਚਿਰ ਸਿਮਰਨ ਤੋਂ ਦੁਬਾਰਾ ਅੱਗੇ ਧਿਆਨ ਦੇ ਵਿੱਚ ਨਹੀਂ ਜਾਂਦਾ, ਓਨਾ ਚਿਰ ਇਹਦਾ ਭਰਮ ਟੁੱਟਦਾ ਨਹੀਂ। ਕਿਉਂਕਿ ਜਿਹੜੀ ਭਗਤੀ ਹੈ ਇਹ ਇਕੱਲੀ ਸਿਮਰਨ ਤੇ ਨਹੀਂ, ਚਾਰ ਸਟੇਜਾਂ ਦੀ ਭਗਤੀ ਹੈ। ਪਹਿਲਾਂ ਕੀ ਹੈ? ਬੋਲਣਾ ਮੁਖ ਤੋਂ ਵਾਹਿਗੁਰੂ, ਬੈਕਰੀ ਮਧਮਾ ਬਸੰਤੀ। ਪਹਿਲਾਂ ਆਪਾਂ ਉੱਚੀ ਆਵਾਜ਼ ਵਿੱਚ ਸਿਮਰਨ ਕਰਨਾ, ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ, ਕਿ ਮਨ ਬਾਹਰੋਂ ਟੁੱਟੇ, ਇਸ ਪੰਜਾਂ ਦੇ ਘੇਰੇ ਚੋਂ ਟੁੱਟੇ।
ਫਿਰ ਇਸ ਮਨ ਨੂੰ ਆਪਾਂ ਬਸੰਤੀ ਵਿੱਚ ਲੈ ਆਉਣਾ ਕਿ ਜਿੰਨੀ ਕੁ ਆਪਣੀ ਆਵਾਜ਼ ਬੋਲਦੇ ਹਾਂ ਆਪਾਂ, ਨੋਰਮਲ ਜਿਹੜੀ ਆਵਾਜ਼ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਬਸੰਤੀ ਵਿੱਚ ਪਰਾ ਵਿੱਚ ਲੈ ਆਉਣਾ, ਜਿਹੜੀ ਪਰਾ ਬਾਣੀ ਚੱਲਦੀ ਸਾਡੇ ਅੰਦਰ ਨਾਭੀ ਦੇ, ਜਿਹਨੂੰ ਮਹਾਰਾਜ ਸਮਝਾਉਂਦੇ ਹਰ ਕੀ ਕਥਾ ਅਨਾਹਦ ਬਾਣੀ। ਉਸ ਬਾਣੀ ਤੱਕਰ ਜਦੋਂ ਅਸੀਂ ਇਸ ਮਨ ਨੂੰ ਲੈ ਕੇ ਜਾਣਾ, ਕਿਉਂਕਿ ਸਾਡੀ ਡਿਊਟੀ ਹੈ। ਜਦੋਂ ਫਿਰ ਆਪਾਂ ਉਸ ਬਾਣੀ ਤੱਕਰ ਜਾਂਦੇ ਹਾਂ, ਉੱਥੇ ਜਿਹੜਾ ਗੁਰਮੰਤਰ ਹੈ, ਵਾਹਿਗੁਰੂ ਮੰਤਰ ਜਿਹੜਾ ਹੈ, ਇਹ ਉੱਥੇ ਖਤਮ ਹੋ ਜਾਂਦਾ ਹੈ। ਉੱਥੇ ਇਹਦੀ ਜਿਹੜੀ ਸਟੇਜ ਹੈ ਉਹ ਕਵਰ ਹੋ ਜਾਂਦੀ। ਵਾਹਿਗੁਰੂ ਮੰਤਰ ਸਾਨੂੰ ਉਸ ਪਰਾ ਬਾਣੀ ਤੱਕਰ ਲੈ ਗਿਆ, ਉੱਥੇ ਅਸੀਂ ਬਹਿਣਾ ਆ ਆਸਣ ਲਾ ਕੇ। ਉਦੋਂ ਬੋਲਣਾ ਨਹੀਂ, ਸਰੀਰ ਨੂੰ ਢਿੱਲਾ ਛੱਡ ਕੇ ਆਪਾਂ ਆਸਣ ਲਾ ਕੇ ਬਹਿਣਾ। ਮਾਲਕ ਦੇ ਮੁਖ ਦੇ ਵਿੱਚੋਂ ਜਿਹੜੀ ਬਾਣੀ ਪ੍ਰਗਟ ਹੋ ਰਹੀ ਹੈ ਉਹਨੂੰ ਸੁਣਨਾ ਹੈ। ਫਿਰ ਆਪਾਂ ਸੁਣ ਸੁਣ ਕੇ ਬਾਣੀ ਜਿਹੜਾ ਮਨ ਹੈ, ਜਿਹਨੂੰ ਮਹਾਰਾਜ ਸਮਝਾਉਂਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਜਦੋਂ ਅਸੀਂ ਉਸ ਦਰ ਦੇ ਉੱਤੇ ਬਹਿ ਕੇ, ਕਿਉਂਕਿ ਪਰਮੇਸ਼ਰ ਦਾ ਦਰ ਜਿੱਥੇ ਜਾ ਕੇ ਵਾਹਿਗੁਰੂ ਮੰਤਰ ਸਾਨੂੰ ਇਸ ਸਰੀਰ ਨਾਲੋਂ ਤੋੜ ਕੇ ਅੰਤਰਮੁਖੀ ਕਰ ਦਿੰਦਾ ਸਹਿਜ ਵਿੱਚ, ਉੱਥੋਂ ਮਾਲਕ ਦਾ ਦਰ ਸ਼ੁਰੂ ਹੁੰਦਾ ਹੈ, ਜਿਹਨੂੰ ਮਹਾਰਾਜ ਸਮਝਾਉਂਦੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ ਬਾਜੇ ਨਾਦ। ਉੱਥੇ ਨਾਦ ਚੱਲ ਰਿਹਾ ਹੈ, ਬਾਜੇ ਨਾਦ ਅਨੇਕ ਅਸੰਖਾ ਕੇਤੇ ਬਾਬਣ ਹਾਰੇ। ਉਹ ਬਾਣੀ ਨੂੰ ਨਾਦ ਦਾ ਰੂਪ ਵੀ ਦੱਸਿਆ ਗਿਆ ਹੈ। ਉਸ ਦਰ ਦੇ ਉੱਤੇ ਬਹਿ ਕੇ ਆਪਾਂ ਉਹ ਬਾਣੀ ਜਿਹੜੀ ਹੈ ਉਹ ਬੋਲੀ ਨਹੀਂ ਜਾ ਸਕਦੀ ਹੈ, ਨਾ ਇਹਨਾਂ ਕੰਨਾਂ ਨਾਲ ਸੁਣਨੀ ਹੈ। ਜਿਹੜੇ ਕੰਨ ਨੇ ਇਹ ਸਾਡੇ, ਅਸੀਂ ਆਹ ਸੰਸਾਰ ਦੇ ਵਿੱਚੋਂ ਆਪਾਂ ਇੱਕ ਦੂਜੇ ਨੂੰ ਬੋਲਦੇ ਹਾਂ ਜਾਂ ਬੁਲਾਉਂਦੇ ਹਾਂ, ਕੋਈ ਆਪਾਂ ਕਰਮ ਕਰਦੇ, ਇਹ ਸੁਣਦੇ ਆ। ਜਿਹੜੀ ਉਹ ਬਾਣੀ ਹੈ ਉਹ ਮਨ ਨੇ ਸੁਣਨੀ ਹੈ। ਜਦੋਂ ਸਾਡਾ ਮਨ ਅੰਤਰਮੁਖੀ ਹੋ ਗਿਆ, ਦਰ ਅੰਦਰੋਂ ਖੁੱਲਿਆ ਪਰਮਾਤਮਾ ਦਾ, ਤੇ ਦਰ ਦੇ ਉੱਤੇ ਕੀ ਹੋਇਆ? ਬਾਜੇ ਨਾਦ ਅਨੇਕ ਅਸੰਖਾ ਕੇਤੇ ਬਾਬਣ ਹਾਰੇ। ਦਰ ਤੇ ਬਹਿ ਕੇ ਉਹ ਜਿਹੜੀ ਬਾਣੀ ਅਨਹਦ ਬਾਣੀ, ਅਨਹਦ ਨਾਦ ਜਿਹੜਾ ਜਦੋਂ ਸਾਨੂੰ ਉਹ ਸੁਣਨਾ ਸ਼ੁਰੂ ਹੁੰਦਾ ਹੈ, ਫਿਰ ਅਸੀਂ ਉੱਥੇ ਸ਼ਬਦ ਦੀ ਸੇਵਾ ਕਰਨੀ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਉੱਥੇ ਅਸੀਂ ਬੈਠ ਕੇ ਲਗਾਤਾਰ ਸ਼ਬਦ ਨੂੰ ਜਦੋਂ ਸੁਣਾਂਗੇ, ਸਾਡਾ ਭਰਮ ਉੱਥੇ ਟੁੱਟਣਾ ਦਰ ਤੇ ਜਾ ਕੇ। ਜਿੰਨਾ ਚਿਰ ਅਸੀਂ ਸਰੀਰ ਦੇ ਵਿੱਚ ਆ, ਚਾਹੇ ਕੁਝ ਵੀ ਕਰਦੇ ਆ, ਸਾਡਾ ਭਰਮ ਨਹੀਂ ਟੁੱਟਦਾ। ਉਸ ਦਰ ਤੋਂ ਪਤਾ ਲੱਗਦਾ। ਜਿਸ ਤਰ੍ਹਾਂ ਹੁਣ ਆਪਾਂ ਦੇਖਦੇ ਹਾਂ, ਕਿਸੇ ਵੀ ਮੁਲਕ ਦੇ ਵਿੱਚ ਜਾਣਾ ਹੋਵੇ, ਜਦੋਂ ਅਸੀਂ ਏਅਰਪੋਰਟ ਤੇ ਆਉਂਦੇ ਹਾਂ, ਸਾਡੇ ਪਾਸਪੋਰਟ ਤੇ ਮੋਹਰ ਲੱਗ ਜਾਂਦੀ ਹੈ, ਆਪਾਂ ਜਹਾਜ਼ ਦੇ ਲਾਗੇ ਬਹਿ ਜਾਂਦੇ ਹਾਂ, ਸਾਨੂੰ ਪਤਾ ਲੱਗ ਜਾਂਦਾ ਵੀ ਹੁਣ ਅਸੀਂ ਚੱਲੇ ਹਾਂ, ਛੱਡ ਦੇਣਾ ਆਪਾਂ ਦੇਸ਼, ਕਿਉਂਕਿ ਇੱਧਰਲੀ ਖਿੱਚ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਮਨ ਸਾਡਾ ਜਦੋਂ ਉਸ ਦਰ ਦੇ ਉੱਪਰ ਬੈਠੇਗਾ, ਉਸ ਦਰ ਤੇ ਬੈਠ ਕੇ ਉਹ ਪਰਮਾਤਮਾ ਦੇ ਮੁਖ ਦੀ ਜਿਹੜੀ ਧੁਰੋਂ ਅਕਾਲ ਪੁਰਖ ਦੇ ਦਰੋਂ ਘਰੋਂ ਉਹ ਆਵਾਜ਼ ਆ ਰਹੀ, ਮਾਲਕ ਦੇ ਮੁਖ ਦੀ ਆਵਾਜ਼, ਜਿਹਨੂੰ ਮਹਾਰਾਜ ਸਮਝਾਉਂਦੇ ਤੇਰਾ ਮੁਖ ਸੁਭਾਵਾ ਜੀਉ ਸਹਿਜ ਧੁਨ ਬਾਣੀ। ਜਿਹਨੂੰ ਮਹਾਰਾਜ ਸਮਝਾਉਂਦੇ ਕਹੋ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਜਦੋਂ ਅੰਦਰ ਅਨਹਦ ਦੇ ਵਾਜੇ ਵੱਜਣੇ ਸ਼ੁਰੂ ਹੋ ਗਏ, ਉਦੋਂ ਸਾਡਾ ਜਿਹੜਾ ਮਨ ਹੈ ਉਸ ਰੰਗ ਦੇ ਵਿੱਚ ਰੰਗਿਆ ਜਾਂਦਾ, ਉਸ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ। ਫਿਰ ਜਦੋਂ ਮਨ ਨੂੰ ਅੱਗਿਓਂ ਫਿਰ ਉਹ ਨਾਮ ਸੁਣਦਾ ਹੈ, ਇੱਧਰਲਾ ਭਰਮ ਫਿਰ ਖਤਮ ਹੋ ਜਾਂਦਾ। ਜਿੰਨਾ ਚਿਰ ਅੰਦਰ ਨਾਮ ਨਹੀਂ ਪ੍ਰਗਟ ਹੁੰਦਾ, ਓਨਾ ਚਿਰ ਕਾਲ ਸਾਨੂੰ ਸੁਰਤ ਨਹੀਂ ਆਉਣ ਦਿੰਦਾ। ਚਾਹੇ ਆਪਾਂ ਗੁਰੂ ਘਰ ਦੀ ਜਿੰਨੀ ਵੀ ਆਪਾਂ ਸੇਵਾ ਕਰਦੇ ਹਾਂ, ਨਾਮ ਜਿਹੜਾ ਹੈ ਉਹ ਸਾਡੇ ਅੰਦਰ ਚੱਲਦਾ। ਜਿਹਨੂੰ ਮਹਾਰਾਜ ਸਮਝਾਉਂਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਕਿੱਥੇ ਹੈ ਨਾਮ? ਇਹ ਕਹਿੰਦੇ ਦੇਹੀ ਮੈਂ ਇਸ ਕਾ ਵਿਸਰਾਮ। ਅਗਲੀ ਪੰਕਤੀ ਵਿੱਚ ਮਹਾਰਾਜ ਸਮਝਾਉਂਦੇ, ਕਹਿੰਦੇ ਸੁਨ ਸਮਾਧ ਅਨਹਦ ਨਾਦ। ਉੱਥੇ ਮਨ ਜਦੋਂ ਦਰ ਤੇ ਬਹਿੰਦਾ, ਆਪਾਂ ਬਿਸਮਾਦ ਵਿੱਚ ਬੈਠ ਜਾਂਦੇ ਉਦੋਂ। ਬਿਸਮਾਦ ਦਾ ਭਾਵ ਕੀ? ਜੇ ਸਰੀਰ ਸਿੱਧਾ ਹੈ, ਬਹੁਤ ਸਾਰੇ ਗੁਰਮੁਖ ਕਹਿੰਦੇ ਸਿੱਧਾ ਸਰੀਰ ਰੱਖੋ। ਜੇ ਸਿੱਧਾ ਹੈ ਸਰੀਰ, ਆਪਾਂ ਸਿੱਧੇ ਬੈਠੇ ਹਾਂ, ਸਰੀਰ ਹਿਲਦਾ ਨਹੀਂ, ਸਰੀਰ ਭੁੱਲ ਜਾਂਦਾ ਹੈ, ਸਰੀਰ ਮਾੜਾ ਮਾੜਾ ਜਾਗਤ ਅਵਸਥਾ ਵਿੱਚ ਰਹਿ ਜਾਂਦਾ, ਅੰਦਰੋਂ ਦਰ ਤੇ ਬਾਣੀ ਚੱਲੀ ਜਾਂਦੀ ਹੈ। ਉਦੋਂ ਆਪਾਂ ਸ਼ਬਦ ਗੁਰੂ ਦੀ ਸੇਵਾ ਕਰਨੀ ਹੁੰਦੀ ਹੈ ਸੁਣ ਸੁਣ ਕੇ। ਹੁਣ ਆਪਾਂ ਦੇਖਣਾ ਵੀ ਉੱਥੇ ਕਿੰਨਾ ਚਿਰ ਬਹਿੰਦੇ ਇੱਕ ਦਿਨ ਦੇ ਵਿੱਚ। ਤੁਰਦੇ ਫਿਰਦੇ ਤਾਂ ਆਪਾਂ ਵਾਹਿਗੁਰੂ ਮੰਤਰ ਜਪ ਲਿਆ, ਬਹਿ ਕੇ ਚੌਂਕੜਾ ਮਾਰ ਕੇ ਆਪਾਂ ਵਾਹਿਗੁਰੂ ਮੰਤਰ ਜਪ ਲਿਆ, ਪਰ ਦਰ ਤੇ ਕਿੰਨਾ ਚਿਰ ਬਹਿੰਦੇ ਅਸੀਂ ਮਾਲਕ ਦੇ? ਜਿੰਨਾ ਚਿਰ ਅਸੀਂ ਮਾਲਕ ਦੇ ਦਰ ਤੇ ਨਹੀਂ ਬੈਠਾਂਗੇ, ਇੱਕ ਕੂਕਰ ਆਪਣੇ ਮਾਲਕ ਦੇ ਦਰ ਤੇ ਨਹੀਂ ਬੈਠੇਗਾ, ਉਹਨੂੰ ਕਿਸ ਤਰ੍ਹਾਂ ਖੈਰ ਮਿਲੇਗੀ? ਉਦੋਂ ਮਾਲਕ ਦੇਖਦਾ ਕਿ ਬੱਚਾ ਇਸ ਸੰਸਾਰ ਦੇ ਭਰਮ ਦੇ ਵਿੱਚੋਂ ਨਿਕਲ ਕੇ ਅੰਤਰਮੁਖੀ ਸਹਿਜ 'ਚ ਆ ਕੇ ਦਰ ਤੇ ਬੈਠ ਗਿਆ ਤੇ ਪਰਮਾਤਮਾ ਖੁਸ਼ ਹੁੰਦਾ। ਉੱਥੇ ਮਹਾਰਾਜ ਸਮਝਾਉਂਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਆਗੇ ਹੋਏ ਕੋਟ ਪੈਂਡਾ ਲੇਤ ਹੈ। ਉੱਥੋਂ ਦੀ ਜਿਹੜੀ ਅਗਲੀ ਯਾਤਰਾ ਹੈ, ਨੜਿਨਵੇਂ ਪਰਸੈਂਟ ਅਭਿਆਸੀ ਉੱਥੇ ਫਸੇ ਹੋਏ ਆ। ਉੱਥੇ ਕਾਲ ਨੇ ਸ਼ਿਕੰਜਾ ਆਪਣਾ ਕੱਸਣਾ ਹੈ। ਸ਼ਿਕੰਜਾ ਵੀ ਉਹਨੇ ਇਹੋ ਜਿਹਾ ਕੱਸਣਾ ਹੈ ਦਰ ਦੇ ਉੱਪਰ, ਪਹਿਲਾਂ ਤਾਂ ਬੈਠਣ ਨਹੀਂ ਦੇਵੇਗਾ, ਜੇ ਬੈਠਣ ਦੇਵੇਗਾ ਬਾਹਰੋਂ ਮੁਖੀ, ਉਹ ਕਾਲ ਆਪਣੀ ਅਗਨ ਵਧਾ ਦੇਗਾ। ਤੁਸੀਂ ਅੰਦਰ ਮੁਖੀ ਹੋ ਗਏ ਹੋ, ਤੁਸੀਂ ਤਾਂ ਨਾਮ ਜਪ ਕੇ ਅੰਤਰਮੁਖੀ ਹੋ ਗਏ ਆ, ਪਰ ਸਾਰਿਆਂ ਦੇ ਵਿੱਚ ਵਿਚਰ ਰਿਹਾ ਉਹ, ਕਿਸੇ ਰੂਪ 'ਚ ਵੀ ਅੱਗੇ ਆ ਜਾਏਗਾ ਉਹ। ਉਹਨੇ ਸਿੱਟਣਾ ਹੈ, ਉਹਦਾ ਕੰਮ ਹੈ, ਉਹਨੇ ਤੁਹਾਨੂੰ ਢਾਉਣਾ, ਉਹਨੇ ਉੱਥੇ ਬਹਿਣ ਨਹੀਂ ਦੇਣਾ। ਫਿਰ ਸਾਡਾ ਜਿਹੜਾ ਮਨ ਹੈ ਜਦੋਂ ਉੱਥੇ ਬਹਿੰਦਾ ਪਤਾ ਲੱਗਦਾ ਵੀ ਇਹਦੀ ਕੀ ਚਾਲ ਚੱਲਦੀ। ਇੰਨਾ ਚਿਰ ਇਹ ਰਲਿਆ ਰਿਹਾ ਮਨ ਇਹਦੇ ਨਾਲ, ਇਹ ਪੰਜਾਂ ਦੂਤਾਂ ਨਾਲ ਰਲਿਆ ਰਿਹਾ, ਇਹਨੂੰ ਪਤਾ ਹੀ ਨਹੀਂ ਲੱਗਾ। ਉੱਥੇ ਬੈਠ ਕੇ ਹੀ ਪਤਾ ਲੱਗਦਾ ਵੀ ਇਹ ਕੀ ਕੁਝ ਚੱਲਦਾ। ਫਿਰ ਆਪਾਂ ਜਦੋਂ ਉੱਥੇ ਬਹਿੰਦੇ ਹਾਂ, ਮਾਲਕ ਬੜਾ ਬੇਅੰਤ ਹੈ, ਪਰਮਾਤਮਾ ਉੱਥੇ ਯਾਰੀ ਸੱਚੀ ਪੈਂਦੀ ਪਰਮਾਤਮਾ ਨਾਲ। ਹੁਣ ਵੀ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਪਰ ਜਦੋਂ ਔਖਾ ਟਾਈਮ ਆ ਜਾਂਦਾ ਆਪਾਂ ਡੋਲ ਜਾਂਦੇ ਉਦੋਂ ਹੀ, ਕਿਉਂਕਿ ਮਨ ਜਿਹੜਾ ਕਮਜ਼ੋਰ ਹੈ ਸਿੱਟ ਲੈਂਦੇ ਉਸੇ ਟਾਈਮ, ਮਨ ਜਾਂਦਾ ਹੀ ਨਹੀਂ ਦਰ ਤੱਕਰ।
ਤੇ ਉੱਥੇ ਜਦੋਂ ਅਸੀਂ ਬਹਿੰਦੇ ਹਾਂ ਤੇ ਉਦੋਂ ਫਿਰ ਜਿਹੜਾ ਪਰਮਾਤਮਾ ਹੈ, ਅਗਲੀ ਸੇਵਾ, ਹੁਣ ਉੱਥੋਂ ਅਗਲੀ ਯਾਤਰਾ ਕਿਹੜੀ ਹੈ? ਹੁਣ ਉੱਥੇ ਤਾਂ ਆਪਾਂ ਬਹਿ ਗਏ, ਸਰੀਰ ਭੁੱਲ ਗਿਆ। ਹੁਣ ਉਹ ਤੋਂ ਜਿਹੜੀ ਅਗਲੀ ਯਾਤਰਾ ਹੈ ਉਹ ਹੈ ਪ੍ਰਕਾਸ਼ ਦੀ, ਮਾਲਕ ਨੂੰ ਦੇਖਣਾ। ਮਾਲਕ ਦੂਰ ਥੋੜ੍ਹੀ ਹੈ, ਸਭ ਤੋਂ ਨੇੜੇ ਸਾਡੇ ਇਸ ਸੰਸਾਰ ਦੇ ਵਿੱਚ ਸਾਡੇ ਸਭ ਤੋਂ ਨੇੜੇ ਕੌਣ ਹੈ? ਪਰਮਾਤਮਾ, ਵਾਹਿਗੁਰੂ। ਹਰ ਇੱਕ ਇਨਸਾਨ ਦੂਰ ਹੈ, ਹੱਥ ਪੈਰ ਵੀ ਦੂਰ ਹੈ। ਕਹਿ ਰਵਿਦਾਸ ਹੱਥ ਪੈਰ ਨੇੜੇ ਸਹਿਜੇ ਹੋਈ ਸੋ ਹੋਈ। ਪਰਮਾਤਮਾ ਕਿੱਥੇ ਹੈ? ਸਹਿਜ ਵਿੱਚ, ਵਿਸਮਾਦ ਵਿੱਚ। ਇਹਨਾਂ ਸਰੀਰ ਦੀਆਂ ਗਿਆਨ ਇੰਦਰੀਆਂ ਤੋਂ ਉੱਪਰ ਪਰਮਾਤਮਾ ਹੈ। ਆਹ ਸਾਰਾ ਇਲਾਕਾ ਹੀ ਪਰਮਾਤਮਾ ਦਾ ਹੈ। ਕੇਸਗੜ੍ਹ ਗੁਰਦੁਆਰੇ ਆਪਾਂ ਜਾਂਦੇ ਹੋ, ਆਹ ਕੇਸਗੜ੍ਹ ਹੈ। ਪਰ ਹੁਣ ਜਦੋਂ ਅੰਤਰਮੁਖੀ ਜਾਵਾਂਗੇ ਨਵਾਂ ਦੁਆਰਿਆਂ ਤੋਂ ਉੱਪਰ, ਫੇਰ ਹੀ ਪਤਾ ਲੱਗੂਗਾ। ਉਦੋਂ ਫਿਰ ਅਸੀਂ ਸ਼ਬਦ ਗੁਰੂ ਦੀ ਸੇਵਾ ਕਰਨੀ। ਉਹ ਸ਼ਬਦ ਕਿੱਥੋਂ ਆ ਰਿਹਾ, ਉਹ ਕਿੱਥੋਂ ਆਵਾਜ਼ ਆ ਰਹੀ, ਉਹ ਆਵਾਜ਼ ਦਾ ਪਿੱਛਾ ਕਰਨਾ ਵੀ ਕਿੱਥੋਂ ਆ ਰਹੀ ਆ। ਹੁਣ ਕਿੱਦਾਂ ਪਿੱਛਾ ਕਰਨਾ? ਸਰੀਰ ਤਾਂ ਭੁੱਲ ਗਏ, ਹੁਣ ਮਨ ਜਿਹੜਾ ਇਹ ਜਾਗਦਾ, ਉੱਥੇ ਉੱਥੇ ਪਤਾ ਲੱਗਦਾ ਮਨ ਦੀ ਮੌਤ ਨਹੀਂ ਹੁੰਦੀ, ਇਹ ਸਰੀਰ ਦੀ ਮੌਤ ਤਾਂ ਹੁਣ ਹੋ ਗਈ। ਜਿਹਨੂੰ ਮਹਾਰਾਜ ਸਮਝਾਉਂਦੇ, ਸ਼ਬਦ ਮਰੇ ਫਿਰ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ, ਦੁਬਾਰਾ ਮਰਦਾ ਨਹੀਂ ਬੰਦਾ ਫਿਰ। ਉੱਥੋਂ ਫਿਰ ਜਿਹੜੀ ਅਗਲੀ ਸਾਡੀ ਸੇਵਾ ਆ ਉਹ ਹੈ ਪ੍ਰਕਾਸ਼ ਰੂਪ ਮਾਲਕ ਨੂੰ ਦੇਖਣਾ, ਅੰਤਰ ਗੁਰ ਆਰਾਧਣਾ, ਜੀਭਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਆਹ ਨੇਤਰ ਬੰਦ, ਇਹ ਨੇਤਰ ਅੰਧ ਸੀ, ਸਤਿਗੁਰ ਮਿਲੀਏ ਦਿਵ ਦ੍ਰਿਸ਼ਟ ਹੋਏ। ਅੰਦਰਲੇ ਨੇਤਰ ਖੁੱਲ੍ਹ ਜਾਂਦੇ ਆ। ਜਿਸ ਤਰ੍ਹਾਂ ਆਪਾਂ ਹੁਣ ਆਹ ਨੇਤਰ ਬੰਦ ਕਰਦੇ ਹਾਂ, ਸਾਨੂੰ ਆਹ ਹਨੇਰਾ ਦੀਦਾ ਸਾਹਮਣੇ ਖਾਲੀ ਖਲਾ ਦੇ ਵਿੱਚ, ਸੁੰਨ ਦੇ ਵਿੱਚ। ਇੱਥੇ ਹੀ ਫਿਰ ਸਾਡੇ ਅੱਗੇ ਪ੍ਰਕਾਸ਼ ਹੋ ਜਾਂਦਾ ਮਾਲਕ ਦਾ। ਇੱਥੇ ਵੀ ਭਰਮ ਪਾਉਂਦੇ ਨੇ ਪੰਜ ਦੂਤ। ਕਈ ਵੇਲੇ ਸਾਨੂੰ ਕੋਈ ਫੋਟੋ, ਕੋਈ ਸੰਸਾਰ ਦੀ ਕਿਸੇ ਤਰ੍ਹਾਂ ਦੀ, ਕਿਸੇ ਗੁਰੂ ਦੀ, ਕਿਸੇ ਰਹਿਬਰ ਦੀ ਜਿਹੜੀ ਫੋਟੋ ਆਪਾਂ ਮਨ 'ਚ ਵਸਾਈ ਹੁੰਦੀ, ਉਹ ਮੂਹਰੇ ਆਉਣ ਲੱਗ ਪੈਂਦੀ। ਅਸੀਂ ਸੋਚਦੇ ਫਿਰ ਸਾਨੂੰ ਰਹਿਬਰ ਨਾਲ ਮਿਲਾਪ ਹੋ ਗਿਆ। ਇੱਥੋਂ ਵੀ ਕਾਲ ਸਿੱਟਦਾ, ਕਿਉਂਕਿ ਮਾਲਕ ਜਿਹੜਾ ਹੈ ਉਹ ਬਿਲਕੁਲ ਨਰੋਲ ਪ੍ਰਕਾਸ਼ ਹੈ, ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਪਾਨੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਵਿਠਲ ਐਸਾ। ਪਰਮਾਤਮਾ ਪ੍ਰਕਾਸ਼ ਰੂਪ ਹੈ, ਜਿਸ ਤਰ੍ਹਾਂ ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਨਿਰੋਲ, ਉਹਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਚੱਕਰ ਨਹੀਂ, ਕੋਈ ਬਿਰਨ ਨਹੀਂ, ਕੋਈ ਜਾਤ ਨਹੀਂ। ਉਸ ਤੋਂ ਜਦੋਂ ਨਾਮ ਨੂੰ ਸੁਣ ਸੁਣ, ਜਦੋਂ ਆਪਾਂ ਨਾਮ ਨੂੰ ਸੁਣਦੇ ਹਾਂ, ਮਨ ਨਾਮ ਵਿੱਚ ਰੰਗਿਆ ਜਾਂਦਾ, ਨਾਮ ਹੀ ਇਸ ਨੂੰ ਉਸ ਪ੍ਰਕਾਸ਼ ਵਿੱਚ ਲੈ ਜਾਂਦਾ। ਉੱਥੇ ਹੁਣ ਕੀ ਹੁੰਦਾ, ਇਹ ਨਾਮ ਬੰਦ ਹੋ ਜਾਂਦਾ, ਸਰੀਰ ਪਿੱਛੇ ਰਹਿ ਗਿਆ, ਸਵਾਸ ਪੌਣ ਚੱਲਦੀ ਇਹ ਪਿੱਛੇ ਰਹਿ ਗਈ। ਉੱਥੇ ਕੀ ਹੋਇਆ? ਨਾਮ ਬੰਦ ਹੋ ਗਿਆ। ਦੇਖੋ ਮਾਲਕ ਦੀ ਜਿੱਥੇ ਆਵਾਜ਼ ਜਾ ਕੇ ਬੰਦ ਹੋ ਗਈ, ਉੱਥੇ ਕੀ ਹੋ ਗਿਆ ਵੀ ਪ੍ਰਕਾਸ਼ ਰੂਪ। ਫਿਰ ਆਪਾਂ ਜੋਤ ਦੀ ਸੇਵਾ ਕਰਨੀ ਹੈ। ਜਦੋਂ ਨਾਮ ਬੰਦ ਹੋ ਗਿਆ ਤੇ ਫਿਰ ਆਪਾਂ ਸਾਹਮਣੇ ਖਾਲੀ ਖਲਾ ਦੇ ਵਿੱਚ ਦੇਖਦੇ ਹਾਂ, ਤੇ ਜਦੋਂ ਉਹ ਨਾਮ ਜਿਹੜਾ ਉਹ ਪ੍ਰਕਾਸ਼ ਵਿੱਚ ਸਮਾ ਜਾਂਦਾ ਹੈ, ਉੱਥੇ ਅਨਹਦ ਵੀ ਮਰ ਜਾਂਦਾ ਹੈ। ਫਿਰ ਉੱਥੇ ਜਾ ਕੇ ਆਪਾਂ ਬੈਠ ਕੇ ਉਸ ਪ੍ਰਕਾਸ਼ ਨੂੰ ਦੇਖੀ ਜਾਣਾ ਲਗਾਤਾਰ। ਉੱਥੇ ਮਹਾਰਾਜ ਸਮਝਾਉਂਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਜੋਤ ਸਮਾਈ ਅਸਮਾਨੀ, ਜਾ ਕੇ ਉੱਥੇ ਮਰਨ ਔਰ ਜੰਮਣ ਦਾ ਗੇੜ ਕੱਟਿਆ ਜਾਂਦਾ ਹੈ। ਇਸ ਕਰਕੇ ਜਿੰਨਾ ਚਿਰ ਅਸੀਂ ਸਿਮਰਨ ਨਹੀਂ ਕਰਦੇ, ਜਿੰਨਾ ਚਿਰ ਅਸੀਂ ਸਿਮਰਨ ਕਰਕੇ ਅੰਦਰੋਂ ਆਪਣੀ ਆਤਮਾ ਨਾਲ ਨਹੀਂ ਜੁੜਦੇ, ਆਤਮਾ ਦੀ ਜਿਹੜੀ ਆਵਾਜ਼ ਹੈ ਉਹ ਸਾਡੇ ਅੰਦਰੋਂ ਲਗਾਤਾਰ ਆ ਰਹੀ ਹੈ, ਸਾਨੂੰ ਦੱਸ ਰਹੀ ਹੈ ਵੀ ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ ਹੋ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਇਹੀ ਆਤਮਾ ਦੀ ਆਵਾਜ਼ ਸਾਨੂੰ ਅੱਗਾ ਦੱਸਣਾ ਸ਼ੁਰੂ ਕਰ ਦਿੰਦੀ ਹੈ। ਅਗਲਾ ਤੁਹਾਨੂੰ ਗੇੜ ਐਟੋਮੈਟਿਕ ਹੀ ਪਤਾ ਲੱਗਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਿਹੜੀ ਆਤਮਾ ਹੈ ਇਹ ਇਹ ਮਨ ਦੇ ਨਾਲ ਰਹਿੰਦੀ ਹੈ। ਚਾਰ ਯੁੱਗਾਂ ਤੋਂ ਇਹ ਆਤਮਾ ਮਨ ਦੇ ਨਾਲ ਵਾ, ਇਹ ਪਰਮਾਤਮਾ ਦੇ ਅੱਗੇ ਸ਼ਿਕਾਇਤ ਵੀ ਕਰਦੀ ਹੈ ਇਹ ਆਤਮਾ। ਜਦੋਂ ਸਾਡੇ ਅੰਦਰੋਂ ਆਵਾਜ਼ ਆਈ ਵੀ ਆਹ ਕੰਮ ਨਹੀਂ ਹੈ ਤੇ ਤੁਸੀਂ ਉਹ ਕੰਮ ਕਰਤਾ, ਤੁਸੀਂ ਆਤਮਾ ਦੀ ਆਵਾਜ਼ ਨੂੰ ਤੋੜਤਾ, ਤੁਸੀਂ ਮਾਲਕ ਦਾ ਬਚਨ ਤੋੜਤਾ, ਇਹ ਹੁਕਮ ਹੈ ਅੰਦਰੋਂ। ਆਤਮਾ ਜਿਹੜੀ ਹੈ ਉਹ ਸਾਡੇ ਅੰਦਰ ਲਗਾਤਾਰ ਬੋਲ ਰਹੀ ਹੈ ਤੇ ਲਗਾਤਾਰ ਸਾਨੂੰ ਦੱਸ ਰਹੀ ਹੈ। ਤੇ ਜਦੋਂ ਅਸੀਂ ਆਤਮਾ ਦੀ ਆਵਾਜ਼ ਨੂੰ ਨਹੀਂ ਸੁਣਦੇ, ਪਰ ਪੰਜਾਂ ਦਾ ਪਹਿਰਾ ਆ, ਕਿਉਂਕਿ ਪੰਜ ਸਿੱਟ ਲੈਂਦੇ ਨੇ, ਪੰਜਾਂ ਦੇ ਮਗਰ ਆਪਾਂ ਲੱਗ ਜਾਂਦੇ ਆ, ਆਤਮਾ ਫਿਰ ਪਰਮਾਤਮਾ ਅੱਗੇ ਸ਼ਿਕਾਇਤ ਕਰਦੀ ਹੈ। ਸੋ ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਵੀ ਤੁਸੀਂ ਇਸ ਸਰੀਰ ਦੇ ਅੰਤਰਮੁਖੀ ਹੋ। ਤੇ ਅਗਲੀ ਪੰਕਤੀ ਵਿੱਚ ਮਹਾਰਾਜ ਸਮਝਾਉਂਦੇ, ਹਰ ਕੀ ਮਹਿਮਾ ਕਥਨ ਨਾ ਜਾਈ। ਪਹਿਲੀ ਪੰਕਤੀ ਦੇ ਵਿੱਚ ਤਾਂ ਮਹਾਰਾਜ ਨੇ ਸਾਨੂੰ ਸਮਝਾਉਣਾ ਕਰ ਦਿੱਤਾ ਹੈ ਵੀ ਜਿਉ ਰਾਮ ਰਾਖੈ ਤਿਉ ਰਹੀਏ ਰੇ ਭਾਈ। ਹੁਣ ਆਪਾਂ ਅੱਜ ਤੋਂ ਆਪਣੀ ਮੱਤ ਤਿਆਗਣੀ ਹੈ। ਜੇ ਅਸੀਂ ਗੁਰੂ ਘਰ ਆਉਂਦੇ, ਆਪਣੀ ਮੱਤ ਨਹੀਂ ਛੱਡਦੇ, ਕੱਲ੍ਹ ਨੂੰ ਦੁੱਖ ਆ ਗਿਆ ਤੇ ਇਹ ਨਹੀਂ ਅਸੀਂ ਗੁਰੂ ਘਰ ਛੱਡ ਦੇਣਾ। ਗੁਰੂ ਘਰ ਦੇ ਵਿੱਚ ਆਉਣਾ ਹੀ ਆਉਣਾ, ਗੁਰੂ ਨੂੰ ਤਾਂ ਛੱਡਣਾ ਨਹੀਂ, ਦੁੱਖ ਆਵੇ ਸੁੱਖ ਆਵੇ। ਦੁੱਖ ਸੁੱਖ ਪਿਆਰੈ ਤੁਧ ਧਿਆਈ, ਇਹ ਸਮੱਤ ਗੁਰੂ ਤੇ ਪਾਈ। ਦੁੱਖ ਸੁੱਖ ਤਾਂ ਆਉਣਾ ਹੀ ਆ, ਕਾਲ ਨੇ ਤਾਂ ਟੱਕਰਾਂ ਮਾਰਨੀਆਂ ਹੀ ਆ, ਅਸੀਂ ਵੀ ਯੁੱਧ ਆਪਣਾ ਜਾਰੀ ਰੱਖਣਾ ਹੈ। ਹੁਣ ਮਹਾਰਾਜ ਸਮਝਾਉਂਦੇ, ਜਿਉ ਰਾਮ ਰਾਖੈ ਤਿਉ ਰਹੀਏ ਰੇ ਭਾਈ। ਅਗਲੀ ਪੰਕਤੀ 'ਚ ਮਹਾਰਾਜ ਸਮਝਾਉਂਦੇ ਤੁਕ ਦੇ ਵਿੱਚ, ਹਰ ਕੀ ਮਹਿਮਾ ਕਥਨ ਨਾ ਜਾਈ। ਜਦੋਂ ਸਾਡੇ ਤੇ ਦੁੱਖ ਆਉਂਦਾ ਕੋਈ ਸੰਸਾਰੀ ਰੂਪ ਦੇ ਵਿੱਚ, ਸਾਨੂੰ ਆਪਾਂ ਹੁਣ ਇਸ ਦੇਸ਼ ਦੇ ਵਿੱਚ ਦਸ ਬਾਰਾਂ ਘੰਟੇ ਰਹਿੰਦੇ ਹਾਂ, ਦਸ ਬਾਰਾਂ ਘੰਟੇ ਰਾਤ ਨੂੰ ਆਪਾਂ ਸਰੀਰ ਨੂੰ ਛੱਡ ਦਿੰਦੇ ਹਾਂ। ਹੁਣ ਇਹ ਦਸ ਬਾਰਾਂ ਘੰਟਿਆਂ ਦੇ ਵਿੱਚ ਸਾਨੂੰ ਪਤਾ ਵੀ ਸਾਨੂੰ ਪਰਮਾਤਮਾ ਕਿੱਦਾਂ ਪਾਲ ਰਿਹਾ ਹੈ। ਪਹਿਲਾਂ ਤਾਂ ਕਰਜ਼ਾ ਪਰਮਾਤਮਾ ਦਾ ਇਹ ਕਿ ਸਾਨੂੰ ਇਹ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ, ਜਿਹੜਾ ਸਵਾਸ ਸਾਨੂੰ ਮੁੱਲ ਨਹੀਂ ਮਿਲਦਾ। ਹਰ ਇੱਕ ਚੀਜ਼ ਮੁੱਲ ਮਿਲਦੀ ਹੈ, ਖਾਣਾ ਭੋਜਨ ਆਪਾਂ ਛਕਦੇ ਹਾਂ, ਇਹ ਮੁੱਲ ਮਿਲ ਜਾਂਦਾ ਹੈ, ਪਰ ਸਵਾਸ ਮੁੱਲ ਨਹੀਂ ਮਿਲਦਾ। ਸਵਾਸ ਕੌਣ ਦੇ ਰਿਹਾ? ਇਹ ਪਰਮਾਤਮਾ ਦੇ ਰਿਹਾ ਆ ਸਾਹਮਣੇ ਸਪੇਸ ਵਿੱਚੋਂ। ਦੂਸਰਾ, ਜਦੋਂ ਸਾਡੇ ਤੇ ਸੰਸਾਰ ਤੇ ਕੋਈ ਭੀੜ ਪੈਂਦੀ ਹੈ, ਕੋਈ ਔਖਤ ਪੈਂਦੀ ਹੈ, ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਰਮਾਤਮਾ ਆ ਕੇ ਸਾਡੀ ਸਪੋਰਟ ਕਰਦਾ ਹੈ। ਜਦੋਂ ਆਪਾਂ ਕਹਿੰਦੇ ਹਾਂ ਯਾਰ ਅਸੀਂ ਸੋਚਿਆ ਨਹੀਂ ਆ ਸਾਡੇ ਨਾਲ ਹੋ ਗਿਆ, ਇਹ ਕਿੱਦਾਂ ਹੋ ਗਿਆ, ਫਿਰ ਉਹ ਕਰ ਗਿਆ ਆਣ ਕੇ। ਇਸੇ ਕਰਕੇ ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਆਣ ਕੇ ਸਾਡੀ ਹੈਲਪ ਕਰ ਜਾਂਦਾ, ਪਰ ਸਾਡਾ ਭਰੋਸਾ ਨਹੀਂ। ਜਿੰਨਾ ਚਿਰ ਭਰੋਸਾ ਨਹੀਂ ਬਣਦਾ, ਉਨਾ ਚਿਰ ਪਰਮਾਤਮਾ ਸਾਨੂੰ ਮਿਲ ਨਹੀਂ ਸਕਦਾ।
ਕਿਉਂਕਿ ਜਿਹੜਾ ਭਰੋਸਾ ਹੈ, ਇਹੀ ਤਾਂ ਬਣਾਉਣਾ ਅਸੀਂ, ਭਰੋਸਾ ਹੀ ਟੁੱਟਾ ਹੋਇਆ ਹੈ। ਜਦੋਂ ਭਰੋਸਾ ਬਣੇਗਾ, ਸਿਮਰਨ ਕਰਕੇ, ਸਿਮਰਨ ਕਰਕੇ ਅੰਤਰਮੁਖੀ ਹੋਵਾਂਗੇ, ਫਿਰ ਹੀ ਸਾਡਾ ਭਰੋਸਾ ਬਣਨਾ, ਉੱਦਾਂ ਸਾਡਾ ਭਰੋਸਾ ਨਹੀਂ ਬਣਨਾ। ਸੋ ਇਸੇ ਕਰਕੇ ਮਹਾਰਾਜ ਕਹਿੰਦੇ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ, ਉਹਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਸਮੁੰਦਰ ਦਾ ਕੀ ਅੰਤ ਪਾ ਲਓਗੇ? ਆਪਾਂ ਸਾਰੇ ਕਹਿ ਦਿੰਦੇ ਆ ਵੀ ਸਮੁੰਦਰ ਆ, ਉਹਦੇ ਵਿੱਚ ਕਿੰਨੀ ਡੂੰਘਾਈ ਹੈ, ਕਿੰਨੀ ਚੌੜਾਈ ਹੈ, ਕਿੱਥੇ ਛੱਲਾਂ ਮਾਰਦਾ ਹੈ, ਕੋਈ ਪਤਾ ਨਹੀਂ ਨਾ। ਇਸੇ ਤਰ੍ਹਾਂ ਜਿਹੜਾ ਪ੍ਰਮਾਤਮਾ ਹੈ, ਉਹ ਸਾਡੇ ਕਿੰਨੇ ਕਾਰਜ ਸਵਾਰਦਾ ਹੈ, ਕਿੰਨਾ ਸਾਨੂੰ ਸੰਸਾਰ ਦੇ ਵਿੱਚ ਸਾਨੂੰ ਸਾਡੀ ਦੇਖਭਾਲ ਕਰਦਾ ਹੈ, ਉਹਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਪਰ ਮਨੁੱਖ ਦਾ ਭਾਵ ਕੀ ਹੈ? ਸਿੱਖੀ ਕੀ ਹੈ? ਸਿੱਖੀ ਦੇ ਵਿੱਚ ਆ ਕੇ ਅਸੀਂ ਪ੍ਰਮਾਤਮਾ ਦੇ ਹੁਕਮ ਵਿੱਚ ਆਉਣਾ ਹੈ। ਜਿੰਨਾ ਚਿਰ ਅਸੀਂ ਪ੍ਰਮਾਤਮਾ ਦੇ ਹੁਕਮ ਵਿੱਚ ਨਹੀਂ ਆਉਂਦੇ, ਓਨਾ ਚਿਰ ਮਾਲਕ ਸਾਡੇ ਤੇ ਭਰੋਸਾ ਨਹੀਂ ਕਰਦਾ। ਜਿਹਨੂੰ ਮਹਾਰਾਜ ਸਮਝਾਉਂਦੇ, ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਹੋਈ। ਕਹੋ ਨਾਨਕ ਇਹ ਦਿਆਲ ਸੁਆਮੀ, ਸੰਤ ਭਗਤ ਜਨ ਸੋਈ। ਜਿੰਨਾ ਚਿਰ ਭਰਮ ਨਹੀਂ ਟੁੱਟਦੇ ਅੰਦਰ ਦੇ, ਓਨਾ ਚਿਰ ਬੰਦਾ ਇਸ ਸੰਸਾਰ ਦੇ ਵਿੱਚੋਂ ਮੁਕਤ ਨਹੀਂ ਹੋ ਸਕਦਾ। ਆਓ ਫਿਰ ਆਪਾਂ ਹੁਣ ਅਭਿਆਸ ਕਰੀਏ, ਫਿਰ ਉਸ ਤੋਂ ਬਾਅਦ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਸਮਾਂ ਲਾਉਣਗੇ। ਸਾਰੇ ਗੁਰਮੁਖ ਪਿਆਰੇ ਨੇਤਰ ਬੰਦ ਕਰਕੇ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।